ਪਿਆਰੀ ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਜੀ ਨੂੰ ਗੁਰੂ ਜੀ ਬੁੱਢਣ ਸਾਹਿਬ ਵੱਲ ਭੇਜ ਕੇ ਆਪ ਵਾਪਸ ਅੰਮ੍ਰਿਤਸਰ ਆ ਗਏ। ਅਕਾਲ ਤਖਤ ਉੱਤੇ ਆਪ ਰੋਜ਼ ਦੀਵਾਨ ਲਗਾ ਕੇ ਬਾਹਰੋਂ ਆਈਆਂ ਸੰਗਤਾਂ ਨੂੰ ਆਪਣੇ ਦਰਸ਼ਨ ਉਪਦੇਸ਼ ਨਾਲ ਨਿਹਾਲ ਕਰਦੇ ਅਤੇ ਆਪਣੇ ਯੋਧਿਆਂ ਨੂੰ ਯੁੱਧ ਅਭਿਆਸ ਕਰਾਉਣ ਵਾਸਤੇ ਸ਼ਿਕਾਰ ਖੇਡਣ ਲੈ ਜਾਂਦੇ ਅਤੇ ਬਹੁਤ ਸਾਰੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਆਪਣੇ ਯੋਧਿਆਂ ਨੂੰ ਛਕਾਉਂਦੇ। ਇੱਕ ਦਿਨ ਗੁਰੂ ਜੀ ਸ਼ਿਕਾਰ ਖੇਡਦੇ ਹੋਏ ਆਪਣੇ ਜਨਮ ਸਥਾਨ ਬਡਾਲੀ ਪਿੰਡ ਦੀ ਜੂਹ ਵਿੱਚ ਪਹੁੰਚ ਗਏ। ਗੁਰੂ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਕੇ ਸਿੱਖਾਂ ਨੇ ਨਮਸਕਾਰਾਂ ਕੀਤੀਆਂ ਅਤੇ ਬੈਠ ਕੇ ਗੁਰੂ ਜੀ ਦੀ ਬਾਲ ਅਵਸਥਾ ਦੀਆਂ ਗੱਲਾਂ ਬੜੇ ਪਿਆਰ ਨਾਲ ਕੀਤੀਆਂ। ਜਦ ਥੋੜ੍ਹਾ ਜਿਹਾ ਦਿਨ ਰਹਿ ਗਿਆ ਅਤੇ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਇੱਕ ਕਿਸਾਨ ਨੇ ਆਣ ਕੇ ਬੇਨਤੀ ਕੀਤੀ ਕਿ ਇੱਕ ਬੜਾ ਸੂਰ ਸਾਡੀਆਂ ਸਾਰੀਆਂ ਖੇਤੀਆਂ ਉਜਾੜਦਾ ਰਹਿੰਦਾ ਹੈ, ਆਪ ਉਸ ਦਾ ਸ਼ਿਕਾਰ ਕਰਕੇ ਸਾਡਾ ਇਹ ਦੁੱਖ ਦੂਰ ਕਰੋ। ਕਿਸਾਨ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਆਪਣੇ ਯੋਧਿਆਂ ਸਹਿਤ ਉਸ ਦੇ ਨਾਲ ਤੁਰ ਪਏ। ਅੱਗੇ ਸੂਰ ਇੱਕ ਝਾੜੀ ਵਿੱਚ ਬੈਠਾ ਹੋਇਆ ਸੀ। ਉਹ ਆਦਮੀਆਂ ਦਾ ਰੌਲਾ ਸੁਣ ਕੇ ਭਬਕ ਮਾਰ ਕੇ ਉੱਠ ਭੱਜਾ। ਗੁਰੂ ਜੀ ਨੇ ਪੈਂਦੇ ਖਾਂ ਨੂੰ ਲਲਕਾਰਿਆ ਕਿ ਸੂਰ ਜਾਣਾ ਨਾ ਪਾਵੇ। ਪੈਂਦੇ ਖਾਂ ਨੇ ਸੂਰ ਪਿੱਛੇ ਆਪਣਾ ਘੋੜਾ ਦੌੜਾ ਕੇ ਉਸ ਨੂੰ ਗੋਲੀ ਮਾਰ ਕੇ ਫੱਟੜ ਕਰ ਦਿੱਤਾ। ਫੱਟੜ ਹੋਇਆ ਸੂਰ ਭੱਜ ਕੇ ਪੈਂਦੇ ਖਾਂ ਦੇ ਘੋੜੇ ਨੂੰ ਪੈ ਗਿਆ, ਉਸ ਨੂੰ ਠੁੱਡਾ ਮਾਰ ਕੇ ਜ਼ਖਮੀ ਕਰ ਦਿੱਤਾ। ਗੁਰੂ ਜੀ ਆਪਣੇ ਘੋੜਾ ਅੱਗੇ ਕਰਕੇ ਉਸ ਨੂੰ ਤਲਵਾਰ ਦੇ ਇੱਕ ਭਰਪੂਰ ਨਾਲ ਵਾਰ ਨਾਲ ਦੋ ਖੰਡ ਕਰ ਦਿੱਤਾ। ਸਰੀਰ ਤਿਆਗ ਕੇ ਸੂਰ ਦੀ ਰੂਹ ਗੁਰੂ ਜੀ ਦੇ ਸਾਹਮਣੇ ਖੜ੍ਹੀ ਹੋ ਗਈ। ਭਾਈ ਭਾਨੇ ਨੇ ਉਸ ਨੂੰ ਪੁੱਛਿਆ, ਤੂੰ ਕੌਣ ਹੈ? ਸੂਰ ਦੀ ਰੂਹ ਨੇ ਕਿਹਾ, ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਹਾਂ। ਗੁਰੂ ਜੀ ਨੇ ਮੈਨੂੰ ਮਾਤਾ ਗੰਗਾ ਜੀ ਨਾਲ ਬਾਬਾ ਬੁੱਢਾ ਜੀ ਪਾਸ ਵਰ ਲੈਣ ਭੇਜਿਆ। ਤਦ ਭਾਈ ਬੁੱਢਾ ਜੀ ਨੇ ਸਹਿਜ ਸੁਭਾਅ ਬਚਨ ਕਰ ਦਿੱਤਾ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪਈ ਹੈ। ਤਾਂ ਮੈਨੂੰ ਬਹੁਤ ਗੁੱਸਾ ਆਇਆ, ਮੈਂ ਆਪਣੇ ਮੂੰਹ ਵਿੱਚ ਗੁਣਗੁਣਾਉਣ ਲੱਗਾ। ਮੇਰੇ ਵੱਲ ਵੇਖ ਕੇ ਭਾਈ ਬੁੱਢਾ ਜੀ ਬੋਲੇ, ਸੂਰ ਵਾਂਗੂ ਕਿਉਂ ਘੁਰ ਘੁਰ ਕਰ ਰਿਹਾ ਹੈ? ਬਾਬਾ ਜੀ ਦਾ ਇਹ ਬਚਨ ਸੁਣ ਕੇ ਮੈਂ ਬਾਬਾ ਜੀ ਦੇ ਪੈਰੀਂ ਪੈ ਗਿਆ ਅਤੇ ਬੇਨਤੀ ਕੀਤੀ ਕਿ ਮੇਰਾ ਉਧਾਰ ਕਦੋਂ ਹੋਵੇਗਾ? ਇਸ ਪਰ ਬਾਬਾ ਜੀ ਨੇ ਨਰਮ ਹੋ ਕੇ ਕਿਹਾ ਕਿ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਸ਼ਿਕਾਰ ਕਰਦੇ ਹੋਏ ਤੈਨੂੰ ਮਾਰਨਗੇ, ਉਦੋਂ ਤੇਰੀ ਕਲਿਆਣ ਹੋਵੇਗੀ। ਜਦ ਇਤਨੀ ਗੱਲ ਦੱਸ ਕੇ ਸੂਰ ਦੀ ਰੂਹ ਅਲੋਪ ਹੋ ਗਈ ਤਾਂ ਭਾਈ ਭਾਨਾ ਅਤੇ ਹੋਰ ਸਿੱਖ ਬੜੇ ਹੈਰਾਨ ਹੋਏ। ਗੁਰੂ ਜੀ ਨੇ ਟੋਆ ਪੁੱਟ ਕੇ ਸੂਰ ਦੇ ਸਰੀਰ ਨੂੰ ਉਸ ਵਿੱਚ ਦਬਾ ਦਿੱਤਾ ਅਤੇ ਯਾਦਗਾਰ ਵਜੋਂ ਉੱਥੇ ਦਮਦਮਾ ਇੱਕ ਚਬੂਤਰਾ ਬਣਵਾ ਦਿੱਤਾ। ਇੱਥੇ ਹੁਣ ਗੁਰਦੁਆਰਾ ਬਣਿਆ ਹੋਇਆ ਹੈ, ਜੋ ਬਡਾਲੀ ਪਿੰਡ ਤੋਂ ਪੱਛਮ ਦਿਸ਼ਾ ਨੂੰ ਅੱਧਾ ਕੁ ਮੀਲ ਦੂਰ ਹੈ। ਇਸ ਦਾ ਨਾਮ ਦਮਦਮਾ ਕਰਕੇ ਪ੍ਰਸਿੱਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।